ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ ਵੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ ਤੇਈ ਨੰਬਰ ਪਲਾਂਟ 'ਚ, ਤੇ ਬਾਈ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂਗੇ ਕਿੰਨੇ ਕੁ ਟਰੈਕਟਰ ਹੁੰਦੇਗੇ, ਤੇ ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ? ਹਾਂਜੀ, ਸਭ ਠੀਕ ਹੈ ਜੀ।
ਤੇ ਆਪਣਾ ਚੈਨਲ ਵੀ ਹੈ ਜੀ ਪੀ ਵੀ ਤੇਰਾਂ ਹੈ ਜੀ, ਪੀ ਵੀ ਤਿੰਨ
ਹਾਂਜੀ, ਪੀ ਵੀ ਜ਼ੀਰੋ ਤਿੰਨ ਪੂਲੇ ਵਾਲੇ।
ਪੂਲੇ ਵਾਲੇ, ਤੇ ਪੂਲੇ ਵਾਲਿਆਂ ਦੇ ਪਲਾਂਟ 'ਤੇ ਖੜਿਆ ਹੁਣ ਤਾਂ ਕੁਝ ਕਹਿਣ ਦੀ ਲੋੜ ਨਹੀਂ ਹੈ।
ਹਾਂਜੀ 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 ਹਾਂਜੀ।
ਤੇ ਨਾਮ ਕੀ ਹੈ ਬਾਈ ਜੀ ਆਪਣਾ?
ਨਾਮ ਬਲਕਰਨ ਸਿੰਘ ਜੀ।
ਬਲਕਰਨ ਸਿੰਘ। ਠੀਕ ਹੈ ਬਾਈ ਜੀ, ਗੁਰਤੇਜ ਵਾਲੀ ਮੰਡੀ ਦੇ ਹੁੰਦੇ। ਤੇ ਕਿੰਨੇ ਕੁ ਟਰੈਕਟਰ ਹੁੰਦੇ ਬਾਈ ਜੀ ਆਪਣੇ ਕੋਲੇ?
ਟਰੈਕਟਰ ਅੱਜ ਹੈਗੇ ਜੀ ਨੌ ਨੌ ਦੇ ਲਗਭਗ।
ਨੌ ਦਸ ਦੇ ਲਗਭਗ।
ਹਾਂਜੀ ਹਾਂਜੀ।
ਠੀਕ ਹੈ ਜੀ। ਟੌਪ ਟੌਪ ਕੰਡੀਸ਼ਨਾਂ ਦੇ?
ਹਾਂਜੀ ਹਾਂਜੀ, ਟੌਪ ਟੌਪ, ਨਵੇਂ ਨਵੇਂ, ਡਬਲ ਕਲੱਚ ਸਾਰੇ।
ਟੌਪ ਟੌਪ ਕੰਡੀਸ਼ਨਾਂ ਦੇ। ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਜਿੰਨੇ ਟਰੈਕਟਰ ਹੋਣਗੇ।
ਹਾਂਜੀ ਹਾਂਜੀ ਹਾਂਜੀ, ਸਾਰੇ ਓਕੇ ਜੀ।
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ ਓਕੇ ਜੀ।
ਹਾਂਜੀ ਓਕੇ।
ਠੀਕ ਹੈ ਜੀ। ਲਓ ਬਾਈ ਜੀ, ਪਹਿਲਾਂ Swaraj ਅੱਠ ਸੌ ਪਚਵੰਜਾ ਤੋਂ ਸਟਾਰਟ ਕਰਾਂਗੇ, ਐਫ ਈ ਰਿਵਰਸ ਪੀਟੀਓ ਤੇ ਅੱਗੇ ਚੁੱਲ੍ਹੇ ਵਾਲਾ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਵੀਹ ਹੈ ਜੀ, ਨੌਵੇਂ ਮਹੀਨੇ ਦਾ ਵੀਹ ਹੈ ਜੀ।
ਵੀਹ ਮਾਡਲ ਆ, ਪੀਵੀ ਨੌਵੇਂ ਮਹੀਨੇ ਦਾ। ਠੀਕ ਹੈ ਜੀ, ਵੀਹ ਪਲੱਸ ਇੱਕੀ। ਤੇ ਲਓ ਬਾਈ ਜੀ, ਸੈਂਟਰ ਗੇਅਰ ਆ ਗਿਆ, ਪੰਜ ਸਟਾਰ ਚ ਆ ਗਿਆ, ਤੇ ਲਫਾਫੇ ਲਫੂਫੇ ਅਜੇ ਤੱਕ ਨਾਲ ਦੀ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਬਾਈ, ਲਫਾਫੇ ਲਫੂਫੇ ਅਜੇ ਤੱਕ ਨਾਲ ਦੀ ਨੇਗੇ। ਤੇ ਟਾਇਰ ਟੱਪਿਆਂ ਦੀ, ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ?
ਟਾਇਰ ਹੈਗੇ ਜੀ ਪਚਾਨਵੇਂ ਪੈਸੇ।
ਪਚਾਨਵੇਂ ਪੈਸੇ। ਲੈ ਵੀ ਟਰੈਕਟਰ ਦੀ ਕੰਡੀਸ਼ਨ ਹੈਗੀ ਅਠਾਨਵੇਂ ਪੈਸੇ, ਟਾਇਰ ਹੈਗੇ ਆ ਪਚਾਨਵੇਂ ਪੈਸੇ।
ਹਾਂ ਹਾਂਜੀ।
ਤੇ ਲਓ ਬਾਈ ਜੀ, ਓਕੇ ਰਿਪੋਰਟ ਚ ਪਿਆ। ਤੇ ਵੀਹ ਮਾਡਲ ਹੈਗਾ, ਕੀ ਡਿਮਾਂਡ ਆ ਬਾਈ ਜੀ?
ਇਹਦੀ ਛੇ ਲੱਖ ਚਾਲੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਹੋ ਜਾਊਗਾ ਜੀ ਮਾਨਤਾਨ।
ਬਾਕੀ ਠੀਕ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਪਤਾ ਕਿ ਕੁਝ ਕਿੰਨੇ ਘੰਟੇ ਚੱਲਿਆ ਹੋਊਗਾ ਜੀ? ਲਓ ਬਾਈ ਜੀ, ਅੱਠ ਸੌ ਤਰਵੰਜਾ ਕੁ ਘੰਟੇ ਚੱਲਿਆ ਹੋਇਆ ਬਾਈ ਜੀ।
ਇਹ ਦੇਖਣਾ ਪਊ, ਇਹ ਸੁੱਚ ਲਾਏ ਤੋਂ ਹੋਊਗਾ।
ਬਾਕੀ ਚੈੱਕ ਵੀ ਕਰ ਸਕਦੇ ਹੋਗੇ।
ਹਾਂਜੀ
ਟਰੈਕਟਰ ਦੀ ਕੰਡੀਸ਼ਨ ਵੀ ਪੂਰੀ ਓਕੇ ਰਿਪੋਰਟ ਪਈ ਆ। ਅੱਠ ਸੌ ਤਰਵੰਜਾ ਘੰਟੇ ਚੱਲਿਆ ਹੋਇਆ ਹੈਗਾ ਤੇ ਓਕੇ ਰਿਪੋਰਟ ਚ ਹੈਗਾ। ਤੇ ਬਾਕੀ ਬਈ ਮਾਈ ਤਾਂ ਮੌਕੇ ਤੇ ਮਾਨਤਾਨ ਹੋ ਜੂ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ ਨੌ ਸੌ ਤਰੇਹਠ, ਇੱਕ ਨੌ ਸੌ ਉਣਹੱਤਰ ਹੁੰਦਾ ਹੈਗਾ, ਇੱਕ ਨੌ ਸੌ ਤਰੇਹਠ, ਤੇ ਇਹ ਵੀ ਪੰਜਾਬ ਨੰਬਰ ਹੈ।
ਹਾਂਜੀ ਹਾਂਜੀ। ਇਹ ਵੀ ਪੰਜਾਬ ਹੈ ਜੀ। ਹਾਂਜੀ, ਬਠਿੰਡਾ।
ਠੀਕ ਹੈ ਜੀ। ਹਰਿਆਣਾ ਨੰਬਰ ਤੋਂ ਜਿਵੇਂ ਆਪਾਂ ਕਦੀ ਘੱਟ ਹੀ ਹੁੰਦੇ ਨੇ।
ਨਾ ਜੀ, ਉਹ ਲਈ ਨਹੀਂ।
ਠੀਕ ਹੈ। ਪੀਬੀ ਤਿੰਨ ਬਠਿੰਡੇ ਦਾ ਨੰਬਰ ਆ। ਕਿੰਨੇ ਮਾਡਲ ਹੈ ਬਾਈ ਜੀ ਇਹ?
ਇਹ ਵੀ ਵੀਹ ਹੈ ਜੀ, ਗਿਆਰ੍ਹਵੇਂ ਮਹੀਨੇ ਦਾ।
ਇਹ ਵੀ ਵੀਹ ਹੈਗਾ।
ਹਾਂਜੀ
ਲੈ ਬਾਈ ਜੀ, ਅੱਜ ਦਾ ਮੈਂ ਕਹਿੰਦਾ ਵੀਹ ਵਾਲਾ ਵੀਹ ਵਾਲੇ ਹੀ ਕਰੀ ਜਾਂਦੇ ਨੇਗੇ। ਤੇ ਬਾਕੀ ਕੰਡੀਸ਼ਨ ਓਕੇ ਹੈਗੀ। ਤੇ ਜਿਹੜੀ ਆ ਟੇਪ ਵਗੈਰਾ ਦੀ ਗੱਲ ਕਰੀ ਬਾਈ, ਸ਼ੌਂਕ ਨੂੰ ਆ।
ਹਾਂ, ਸ਼ੌਂਕ ਨੂੰ ਜੀ, ਸ਼ੌਂਕ ਨੂੰ, ਸ਼ੌਂਕ ਨੂੰ ਲਵਾਈ।
ਠੀਕ ਹੈ ਜੀ, ਪੰਜ ਸਟਾਰ ਚ ਆ ਗਿਆ।
ਹਾਂਜੀ
ਤੇ ਇਹਦੀ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਤਕਰੀਬਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ, ਬਾਰਾਂ ਸੌ ਤੇਤੀ ਘੰਟੇ ਚੱਲਿਆ ਹੋਇਆ ਬਾਈ ਜੀ। ਤੇ ਝੋਟੇ ਗੇਅਰ ਵਾਲਾ ਗਿਆ, ਸਾਈਡ ਗੇਅਰ ਚ ਆ ਗਿਆ।
ਹਾਂਜੀ
ਤੇ ਵੀਹ ਮਾਡਲ ਆ ਬਾਈ ਜੀ, ਗਿਆਰ੍ਹਵੇਂ ਮਹੀਨੇ ਦਾ ਬਾਈ ਜੀ, ਵੀਹ ਮਾਡਲ ਹੈਗਾ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਛੇ ਲੱਖ ਪਚਾਸੀ ਹਜ਼ਾਰ ਰੁਪਏ ਜੀ, ਬਾਕੀ ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ ਜੀ, ਦਸ ਹਜ਼ਾਰ ਰੁਪਏ ਮੇਰੇ ਨਾਲ ਛੱਡ ਦੂਗਾ।
ਹਾਂਜੀ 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 ਵੀਡੀਓ ਦੇਖ ਕੇ ਜਿਹੜਾ ਕੋਈ ਆਊਗਾ, ਦਸ ਹਜ਼ਾਰ ਰੁਪਏ ਦੀ ਛੋਟ ਹੈਗੀ ਹੈ।
ਠੀਕ ਹੈ ਜੀ।
ਹਾਂਜੀ, ਨਾਲ ਦੇ ਜੀ, ਨਾਲ ਦੇ।
ਤੇ ਟਾਇਰ ਟੱਪੇ ਇਹਦੇ ਵੀ ਨਾਲ ਦੀ ਨੇ ਕਿੰਨੇ?
ਹਾਂਜੀ, ਇਹਦੇ ਵੀ ਹੈਗੇ ਜੀ ਪਚਾਨਵੇਂ ਪੈਸੇ।
ਇਹਦੇ ਵੀ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇਗੇ।
ਹਾਂਜੀ ਹਾਂਜੀ ਹਾਂਜੀ
ਤੇ ਖੁੱਲੇ ਪਲੇਟਫਾਰਮ ਵਾਲਾ ਗਿਆ। ਤੇ ਲਓ ਬਾਈ, ਚੈੱਕ ਵੀ ਕਰ ਲਓ। ਤੇ ਸਿੰਪਲ ਕੱਪੜੇ ਵਾਲੀ ਛਾਤੀ ਹੈ ਜੀ। ਤੇ ਅੱਗੇ ਹੈਗਾ ਬਾਈ ਇਹ Swaraj ਅੱਠ ਸੌ ਪਚਵੰਜਾ, ਇਹ ਤਿੰਨ ਸਪੀਡ ਚ ਆ ਗਈ,
ਹਾਂਜੀ, ਇਹ ਥ੍ਰੀ ਸਪੀਡ ਹੈ ਜੀ।
ਤਿੰਨ ਸਪੀਡ ਚ ਆ ਗਿਆ।
ਹਾਂਜੀ,
ਲਓ ਬਾਈ ਜੀ, Swaraj ਅੱਠ ਸੌ ਪਚਵੰਜਾ ਤੇ ਠੀਕ ਹੈ ਜੀ।
ਸਾਈਡ ਗੇਅਰ ਹੈ ਜੀ।
ਤੇ ਲਓ ਜੀ, ਸਾਈਡ ਗੇਅਰ ਹੈਗਾ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਹੈ ਜੀ।
ਬਾਈ।
ਹਾਂਜੀ, ਪੰਜਵਾਂ ਮਹੀਨਾ,
ਤੇ ਲਓ ਬਾਈ ਜੀ, ਪੰਜਵਾਂ ਮਹੀਨਾ, ਵੀਹ ਮਾਡਲ, ਵੀਹ ਮਾਡਲ ਤੇ ਆ ਆ ਗਿਆ ਬਾਈ ਮਾਡਲ।
ਬਾਈ ਮਾਡਲ ਜੀ।
ਠੀਕ ਹੈ, ਪੀ ਵੀ ਤਿੰਨ ਨੰਬਰ ਹੈਗਾ।
ਹਾਂਜੀ ਹਾਂਜੀ
ਤੇ ਲਓ ਬਾਈ, ਚੈੱਕ ਵੀ ਕਰ ਲਓ, ਇਹ ਵੀ ਪੰਜ ਸਟਾਰ ਚ ਆ ਗਿਆ। ਤੇ ਬਾਕੀ ਤੁਹਾਨੂੰ ਕੰਡੀਸ਼ਨ ਦੱਸ ਵੀ ਦਿੰਨੇ ਹੈਗੇ। ਤੇ ਚਾਲ ਚਲਾਵੇ ਦੀ ਗੱਲ ਕਰੀਏ, ਦੋ ਸੌ ਚੌਂਤੀ ਘੰਟੇ ਚੱਲਿਆ ਹੋਇਆ ਇਹ ਵੀ ਬਾਈ ਜੀ।
ਹਾਂਜੀ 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 ਕੰਪਨੀ।
ਤੇ ਕੰਪਨੀ ਰਿਕਾਰਡ ਹੀ ਚੱਲਿਆ ਹੋਇਆ ਬਾਈ ਜੀ ਇਹ ਵੀ। ਠੀਕ ਹੈ ਜੀ। ਤੇ ਟਾਇਰ ਟੱਪੇ ਦਾ ਇਹਦੇ ਵੀ ਅਠਾਨਵੇਂ ਪੈਸੇ ਪਏ ਨੇ।
ਹਾਂਜੀ, ਅਠਾਨਵੇਂ ਪੈਸੇ।
ਇੰਨੇ ਕਹਿੰਦਾ ਜਿਵੇਂ ਆਪਾਂ ਕਹਿ ਦਈਏ ਵਧਾਈਆਂ ਤੇ ਲੰਘਿਆ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਲੈ ਵੀ ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ, ਰਬੜ ਵੀ ਅਜੇ ਮਾੜੀ ਮਾੜੀ ਟੁੱਟੀ ਹੈਗੀ ਪਾਸੇ ਤੋਂ।
ਹਾਂਜੀ,
ਇਹ ਕੀ ਡਿਮਾਂਡ ਹੈ ਇਹਦੀ ਬਾਈ ਜੀ?
ਇਹਦੀ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਜੀ।
ਠੀਕ ਹੈ, ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈਗੀ,
ਹਾਂਜੀ, ਬਾਕੀ ਤੁਹਾਨੂੰ ਦੱਸਿਆ ਵੀ ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ ਦਸ ਰੁਪਇਆ।
ਦਸ ਹਜ਼ਾਰ ਰੁਪਇਆ ਸਾਡੇ ਕੋਲ, ਦਸ ਹਜ਼ਾਰ ਸਾਡੇ ਕੋਲ।
ਹਾਂਜੀ, ਦਸ ਹਜ਼ਾਰ ਰੁਪਇਆ।
ਤੇ ਲਓ ਬਾਈ, ਅੱਗੇ ਹੈਗਾ ਡੀ I ਸੱਤ ਸੌ ਪੰਜਾਹ ਦਾ ਸੋਨਾਲੀਕਾ।
ਹਾਂਜੀ,
ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਚੌਦਾਂ ਜੀ।
ਇਹ ਚੌਦਾਂ ਮਾਡਲ ਹੈਗਾ।
ਹਾਂਜੀ,
ਲਓ ਬਾਈ ਜੀ, ਓਰੀਜਨਲ ਹੀ ਹੈ ਬਾਈ ਜੀ, ਕਿਉਂਕਿ ਜੇ ਠੀਕ ਹੈ ਦਸ ਦਸ ਵੀ ਰਹੇਗਾ, ਜੇ ਨਾ ਹੁੰਦਾ ਓਰੀਜਨਲ ਤਾਂ ਆ ਚੀਜ਼ ਪੇਂਟ ਹੋਣੀ ਸੀ।
ਇਹ ਓਰੀਜਨਲ ਜੀ, ਮੋਗਾ ਨੰਬਰ ਹੈ ਜੀ। ਹਾਂਜੀ ਹਾਂਜੀ, ਇਹ ਪੀ ਵੀ ਉਨੱਤੀ ਹੈ ਜੀ।
ਪੀ ਵੀ ਉਨੱਤੀ ਮੋਗੇ ਦਾ ਨੰਬਰ ਹੈ।
ਹਾਂਜੀ,
ਠੀਕ ਹੈ ਜੀ, ਇਹ ਮੋਗੇ ਦਾ ਨੰਬਰ ਹੈਗਾ। ਤੇ ਲਓ ਬਾਈ, ਸੀਟ ਚਾਰੇ ਟਾਇਰ ਨਵੇਂ ਹੈਗੇ।
ਟਾਇਰ ਇਹਦੇ ਚਾਰੇ ਨਵੇਂ ਆ ਜੀ।
ਤੇ ਲਓ ਬਾਈ ਜੀ, ਚਾਰੋਂ ਟਾਇਰ ਨਵੇਂ ਨੇਗੇ ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਹੈਗਾ।
ਹਾਂਜੀ, ਨਵੇਂ ਚੌਦਾਂ ਦੇ ਚ ਜੀ।
ਤੇ ਇਹ ਵੀ ਚੌਦਾਂ ਦੇ 'ਚ ਹੈ, ਇਹ ਇਹ ਸੋਲਾਂ ਦੇ 'ਚ, ਇਹ ਚੌਦਾਂ ਦੇ ਟਾਇਰਾਂ 'ਚ ਹੈਗਾ।
ਇਹ ਸੋਲਾਂ ਚ ਜੀ।
ਲਓ ਬਾਈ, ਚੈੱਕ ਵੀ ਕਰ ਲਓ। ਤੇ ਚੌਦਾਂ ਮਾਡਲ ਹੈਗਾ ਤੇ ਪਾਵਰ ਸਟੀਅਰਿੰਗ ਆ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ।
ਤੇ ਇਹਦੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਵੀਹ ਹਜ਼ਾਰ ਰੁਪਇਆ ਜੀ, ਬਾਕੀ ਮੌਕੇ ਤੇ ਹੋ ਜਾਊਗਾ ਜੀ।
ਚਾਰ ਲੱਖ। ਠੀਕ ਹੈ, ਚਾਰ ਵੀਹ ਤਾਂ ਵੈਸੇ ਮਾੜੇ ਹੁੰਦਾ, ਚਾਰ ਦਸ ਹੀ ਕਰਦਾ।
ਹਾਂ, ਦਸ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ। ਤੇ ਲਓ ਬਾਈ ਜੀ, ਅੱਗੇ ਕਹਿੰਦੇ ਬਾਈ ਜੀ ਹਾਰ ਵੀ ਟਰੈਕਟਰ ਦੇ ਇਹਦੇ ਨਾਲ ਦਾ ਗਾ।
ਹਾਂਜੀ,
ਠੀਕ ਹੈ ਜੀ। ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਇਹ ਵੀ ਪੰਜ ਸਟਾਰ ਚ ਹੈਗਾ, ਇਹ ਵੀ ਸਾਈਡ ਗੇਅਰ ਆ ਗਿਆ, ਥ੍ਰੀ ਸਪੀਡ ਚ ਆ ਗਿਆ ਵੀ ਬਾਈ ਜੀ।
ਸਾਈਡ ਗੇਅਰ ਜੀ। ਹਾਂਜੀ ਹਾਂ, ਤਿੰਨ ਸਪੀਡ ਹੈ ਜੀ, ਬਾਈ ਮਾਡਲ ਆ, ਦੋ ਹਜ਼ਾਰ ਬਾਈ ਮਾਡਲ, ਬਠਿੰਡਾ ਨੰਬਰ ਹੈ ਜੀ।
ਠੀਕ, ਲੈ ਵੀ ਬਾਈ ਮਾਡਲ ਹੈਗਾ, ਬਠਿੰਡੇ ਦਾ ਨੰਬਰ ਆ, ਸੋਲਾਂ ਦੇ ਟਾਇਰਾਂ ਚ ਹੈਗਾ, ਸਾਈਡ ਗੇਅਰ ਵਾਲਾ, ਝੋਟੇ ਗੇਅਰ ਵਾਲਾ ਜਿਹਨੂੰ ਆਪਾਂ ਕਹੀਏ।
ਹਾਂਜੀ ਹਾਂਜੀ ਹਾਂਜੀ
ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਹੋਇਆ ਹੈਗਾ ਓਨਲੀ ਇੱਕ ਸੌ ਚੁਰਾਨਵੇਂ ਘੰਟੇ, ਦੋ ਸੌ ਤੋਂ ਵੀ ਥੱਲੇ ਹੋਇਆ।
ਹਾਂਜੀ
ਇਹ ਵੀ ਵਧਾਈਆਂ ਵਾਲਾ ਟਰੈਕਟਰ ਹੈਗਾ, ਜਿਵੇਂ ਆਪਾਂ ਕਹਿ ਦਈਏ ਵਧਾਈ ਤੇ ਚੱਲਿਆ ਹੋਇਆ ਜਿੰਨਾ ਚੱਲਿਆ ਹੋਇਆ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਸੱਤ ਲੱਖ ਸੱਤਰ ਹਜ਼ਾਰ ਰੁਪਇਆ ਜੀ, ਬਾਕੀ ਮੌਕੇ ਤੇ।
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਦਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ, ਬਠਿੰਡਾ ਜੀ, ਸਾਰਾ ਓਰੀਜਨਲ ਜੀ।
ਬਠਿੰਡੇ ਦਾ ਨੰਬਰ ਆ। ਠੀਕ ਹੈ ਜੀ। ਓਰੀਜਨਲ ਹੀ ਹੈ ਬਾਈ ਜਿੰਨਾ। ਠੀਕ ਹੈ, ਸਾਰਾ ਓਰੀਜਨਲ ਆ ਤੇ ਫਸਟ ਓਨਰ ਆ ਬਾਈ ਜੀ। ਤੇ ਅਲੱਗ ਦੇ ਕਲੱਚ ਵਾਲਾ ਜਿਵੇਂ ਆਪਾਂ ਕਹਿ ਦਈਏ, ਅਲੱਗ ਦੇ ਗੇਅਰ ਵਾਲਾ ਲਾ ਲਈਏ।
ਹਾਂਜੀ,
ਠੀਕ ਹੈ ਜੀ। ਚਲੋ ਬਾਈ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ, ਪੂਰਾ ਕੋਕਾ ਪਿਆ।
ਦੇਖੋ ਜੀ,
ਤੇ ਅਗਲਾ ਕਿਹੜਾ ਬਾਈ ਜੀ?
ਇਹ ਡੀ I ਹੈ ਜੀ।
ਇਹ ਡੀ I ਤੇ ਮੋਗੇ ਮੰਡੀ ਤੇ ਕਹਿੰਦੇ ਇਹਦੀ ਇਹ ਟਰੈਕਟਰ ਪੂਰੀ ਸ਼ਾਨ ਆ ਗਈ ਇਹਦੇ, ਤੇ ਬਹੁਤ ਜ਼ਿਆਦਾ ਮੋਗੇ ਮੰਡੀ ਤੇ ਮਿਲਦੇ ਨੇ ਨਾ ਇਹ ਟਰੈਕਟਰ।
ਹਾਂਜੀ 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 ਹਾਂਜੀ
ਇੱਕ ਗਾਣਾ ਵੀ ਹੁੰਦਾ, ਕਹਿੰਦੇ ਨੇ ਮੋਗੇ ਦੇ ਮੰਡੀ ਤੇ ਆਵਾਂ ਵੇਚਦੇ ਹੁੰਦਾ, ਕਿਉਂਕਿ ਉੱਥੇ ਘੱਟ ਰੇਟ ਦੇ ਟਰੈਕਟਰ ਹੁੰਦੇ ਨੇ ਬਾਈ ਜੀ, ਜਿਵੇਂ ਜਾਇਜ਼ ਰੇਟਾਂ ਦੇ।
ਹਾਂਜੀ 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 ਹਾਂਜੀ, ਇਹ ਦੋ ਹਜ਼ਾਰ ਇੱਕ ਹੈ ਜੀ।
ਠੀਕ ਹੈ ਜੀ। ਇਹ ਕਿੰਨੇ ਮਾਡਲ ਆ ਬਾਈ ਜੀ? ਦੋ ਹਜ਼ਾਰ ਇੱਕ ਮਾਡਲ ਹੈਗਾ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ,
ਟਾਇਰ ਮੂਹਰਲੇ ਅੱਧੇ ਕੁ ਹੋਣਗੇ ਜੀ, ਪਿਛਲੇ ਹੈਗੇ ਜੀ ਅੱਸੀ ਪਚਾਸੀ ਪੈਸੇ ਹੈਗੇ ਜੀ।
ਅੱਸੀ ਪਚਾਸੀ ਪੈਸੇ ਪਿਛਲੇ ਟਾਇਰ ਨੇ ਬਾਈ ਜੀ, ਮੰਨ ਕੇ ਚੱਲੋ ਨਵੇਂ ਵਾਂਗੂ ਪਏ ਨੇ ਪੈਸੇ ਤਾਂ।
ਹਾਂਜੀ,
ਤੇ ਬਾਈ ਕਹਿੰਦਾ ਅੱਸੀ ਪਚਾਸੀ, ਪਰ ਜੇ ਡੈਕ ਦੀ ਗੱਲ ਕਰੀਏ ਬਾਈ, ਡੈਕ ਨਾਲ ਹੀ ਜਾਊ।
ਨਾਲ ਹੀ ਜੀ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਨਾਲ ਹੀ ਦੇ ਦਾਂਗੇ ਬਾਈ ਕਹਿੰਦਾ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਦੋ ਪੰਦਰਾਂ ਜੀ।
ਦੋ ਪੰਦਰਾਂ, ਠੀਕ ਹੈ ਜੀ।
ਹਾਂਜੀ
ਚਲੋ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਟਰੈਕਟਰ ਸਾਰਾ ਓਰੀਜਨਲ ਆ ਬਾਈ ਕਹਿੰਦਾ ਜਿੰਨਾ ਵੀ ਹੈਗਾ ਗਾ, ਤੇ ਸਿੰਪਲ ਕੱਪੜੇ ਵਾਲੀ ਛਾਤਰੀ ਚ ਹੈਗਾ। ਇਹ ਵੀ ਪੰਜਾਬ ਨੰਬਰ ਹੀ ਹੈ ਬਾਈ ਜੀ?
ਹਾਂਜੀ। ਪੰਜਾਬ ਨਹੀਂ, ਇਹ ਹਰਿਆਣਾ ਜੀ, ਹਰਿਆਣਾ।
ਇਹ ਹਰਿਆਣਾ ਨੰਬਰ ਹੈਗਾ, ਠੀਕ ਹੈ ਜੀ। ਇੱਕ ਟਰੈਕਟਰ ਹਰਿਆਣਾ ਨੰਬਰ ਹੈ, ਦੋ ਨੰਬਰ ਹੈ, ਠੀਕ ਹੈ ਜੀ।
ਦੋ ਆ ਜੀ ਸਾਡੇ ਕੋਲ।
ਤੇ ਅਗਲਾ ਬਾਈ ਜੀ?
ਆਹ ਫਾਰਮ ਸੱਠ ਜੀ।
ਲਓ ਬਾਈ, ਅਗਲਾ ਹੈਗਾ ਫਾਰਮ ਸੱਠ, ਤੇ ਇਹ ਕਿੱਥੋਂ ਦਾ ਨੰਬਰ ਹੈ ਜੀ?
ਹਾਂਜੀ, ਆਹ ਛੱਤੀ, ਇਹ ਵੀ ਹਰਿਆਣਾ ਜੀ।
ਇਹ ਵੀ ਹਰਿਆਣਾ ਹੈ,
ਹਾਂਜੀ, ਡਬਲ ਕਲੱਚ ਆ, ਨੜਿਨਵੇਂ ਮਾਡਲ ਆ ਜੀ।
ਠੀਕ ਹੈ। ਡਬਲ ਕਲੱਚ ਦਾ ਨੜਿੰਨਵੇਂ ਮਾਡਲ ਹੈਗਾ।
ਹਾਂਜੀ,
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਅੱਧੇ ਕਣਾ, ਠੀਕ ਹੈ ਜੀ, ਅੱਧੇ ਕ ਟਾਇਰ ਨੇਗੇ।
ਅੱਧੇ ਕੁ ਹੈਗੇ ਜੀ। ਹਾਂਜੀ ਹਾਂਜੀ, ਓਰੀਜਨਲ ਜੀ, ਸਾਰਾ ਓਰੀਜਨਲ ਆ ਜੀ।
ਉਹ ਇਹ ਵੀ ਓਰੀਜਨਲ ਹੀ ਹੈ ਜਮਾ।
ਡਬਲ ਕਲੱਚ ਆ ਜੀ ਇਹ ਵੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਕੀਮਤ ਆ ਜੀ ਇਹਦੀ।
ਰੇਟ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਕੀ ਮੌਕੇ ਤੇ ਬਈ ਮਾਨਤਾ ਮਿਲੂ।
ਹਾਂਜੀ ਹਾਂਜੀ।
ਤੇ ਅਗਲਾ ਬਾਈ ਜੀ?
ਅਗਲਾ ਵੀ ਸਵਰਾਜ ਆ ਜੀ।
ਲਓ ਬਾਈ, Swaraj ਅੱਠ ਸੌ ਪਚਵੰਜਾ, ਤੇ ਬਾਈ ਇਹਦੇ ਉੱਤੇ ਲੱਗੇ ਹੋਏ ਨੇਗੇ, ਤੇ ਤੇਰਾਂ ਮਾਡਲ ਆ, ਚਾਰ ਸਟਾਰ ਚ, ਸੰਗਰੂਰ ਦਾ ਨੰਬਰ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇਰਾਂ ਮਾਡਲ ਆ ਜੀ। ਪੀ ਵੀ ਤੇਰਾਂ ਸੰਗਰੂਰ ਨੰਬਰ ਆ ਜੀ।
ਤੇ ਕੀ ਡਿਮਾਂਡ ਹੈ ਜੀ ਬਾਈ ਜੀ?
ਇਹਦੀ ਚਾਰ ਲੱਖ ਚਾਲੀ ਹਜ਼ਾਰ ਜੀ, ਚਾਲੀ ਹਜ਼ਾਰ।
ਚਾਰ ਲੱਖ ਚਾਲੀ ਹਜ਼ਾਰ ਰੁਪਏ, ਠੀਕ ਹੈ ਬਾਈ ਜੀ।
ਹਾਂਜੀ
ਪੀਵੀ ਤੇਰਾਂ ਨੰਬਰ ਹੈਗਾ, ਤੇ ਟਾਇਰ ਟੱਪੇ ਹੈਗੇ ਨੇ ਬਾਈ ਜੀ ਪਚੱਤਰ ਅੱਸੀ ਪੈਸੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅਗਲਾ ਬਾਈ ਜੀ? ਫਾਰਮ track ਪੰਤਾਲੀ, ਸੁਪਰ ਮੈਕਸ ਪੰਤਾਲੀ ਵਾਲਾ, ਠੀਕ ਹੈ ਜੀ।
ਅਗਲਾ farm farm track super ਮੈਕਸ ਜੀ। ਹਾਂਜੀ,
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਪੰਦਰਾਂ ਜੀ।
ਪੰਦਰਾਂ ਮਾਡਲ ਆ, ਪਾਵਰ ਸਟੀਅਰਿੰਗ ਚ ਹੈਗਾ, ਤੇ ਪੰਜਾਬ ਨੰਬਰ ਇਹ ਵੀ ਬਾਈ ਜੀ?
ਹਾਂਜੀ ਹਾਂਜੀ, ਇਹ ਪੰਜਾਬ ਬਠਿੰਡਾ ਹੀ ਹੈ ਜੀ ਇਹ ਵੀ।
ਠੀਕ ਹੈ ਜੀ। ਫਰੰਟ ਟਾਇਰ ਬਾਈ ਜੀ ਜਮਾ ਨਵੇਂ ਨੇਗੇ, ਤੇ ਪੰਦਰਾਂ ਮਾਡਲ ਹੈਗਾ।
ਹਾਂਜੀ ਹਾਂਜੀ, ਇਹਦੀ ਚਾਰ ਲੱਖ ਪੈਂਤੀ ਹਜ਼ਾਰ ਆ ਜੀ।
ਤੇ ਇਹਦੀ ਕੀ ਡਿਮਾਂਡ ਹੈ ਜੀ? ਠੀਕ ਹੈ ਜੀ, ਚਾਰ ਲੱਖ ਪੈਂਤੀ ਹਜ਼ਾਰ ਰੁਪਏ। ਸੀਟਾਂ ਵਗੈਰਾ ਵੀ
ਹਾਂਜੀ, ਟਾਇਰ ਵੀ ਨਾਲ ਦੇ ਮਾਰਕੇ ਵਾਲੀ ਹੈ ਜੀ ਇਹਦੇ।
ਨਾਲ ਦੇ ਦੇਖ ਲਾ, ਠੀਕ ਹੈ ਜੀ।
ਹਾਂਜੀ, ਆਹ ਦੇਖ, ਪੰਦਰਾਂ ਮਾਡਲ ਆ ਜੀ।
ਪੰਦਰਾਂ ਮਾਡਲ ਆ, ਬਾਈ ਕਹਿੰਦਾ ਨਾਲ ਦੇ ਟਾਇਰ ਨੇਗੇ ਮਾਰ ਕੇ ਵਾਲੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਲਓ ਬਾਈ ਜੀ, ਦੋ ਹਜ਼ਾਰ ਆ ਪਏ ਹੈਗੇ ਪੰਦਰਾਂ ਦੇ, ਪੰਦਰਾਂ ਦੇ ਮਾਰਕੇ ਵਾਲੇ ਨੇਗੇ, ਨਾਲ ਦੇ ਟਾਇਰ ਨੇਗੇ। ਉਹ ਟਰੈਕਟਰ ਵੀ ਰੀਜਨਲ ਹੀ ਆ ਤਕਰੀਬਨ, ਮੈਂ ਕਹਿੰਦਾ ਚੱਲਿਆ ਵੀ ਫਿਰ ਟਾਇਰਾਂ ਦੇ ਹਿਸਾਬ ਨਾਲ ਹੀ ਹੋਊ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਹੈ ਬਾਈ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਠੀਕ, ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਤਦ ਤੱਕ ਲਈ ਧੰਨਵਾਦ।